ਮਹਾਰਾਜ ਦੀ ਗੋਦ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤ ਸੰਗ, ਸਤ ਸੰਗ ਵਿੱਚ ਦੋ ਸ਼ਬਦ ਆਉਂਦੇ ਆ, ਬੋਲਣ ਵਿੱਚ ਤੇ ਇੱਕ ਹੀ ਸ਼ਬਦ ਲੱਗਦਾ ਆ, ਪਰ ਗੁਰੂ ਪਿਆਰਿਓ ਅਸਲ ਵਿੱਚ ਸਤਸੰਗ ਵਿੱਚ ਦੋ ਸ਼ਬਦ ਆਉਂਦੇ ਆ, ਇੱਕ ਆ ਸੱਤ, ਇੱਕ ਆ ਸੰਗ। ਸੱਤ ਦਾ ਤੇ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸੱਚ, ਸੱਤ ਆ, ਤੇ ਦੂਸਰਾ ਆ ਸੰਗ, ਸਾਥ। ਸਤ ਸੰਗ ਯਾਨੀ ਕਿ ਸੱਚ ਦਾ ਸਾਥ ਦੇਣਾ, ਸੱਚ ਦੇ ਜਿਹੜੇ ਲੋਕ ਸੱਚ ਬੋਲਦੇ ਆ ਉਹਨਾਂ ਨਾਲ ਖੜਨਾ, ਜਿਹੜੇ ਲੋਕ ਸੱਚ ਤੇ ਖੜਦੇ ਆ ਉਹਨਾਂ ਦਾ ਸਾਥ ਦਈਏ ਗੁਰੂ ਪਿਆਰਿਓ। ਸਤਸੰਗ ਦਾ ਮਤਲਬ ਗੁਰੂ ਪਿਆਰਿਓ ਇਹੋ ਹੀ ਆ। ਇਹ ਨਹੀਂ ਕਿ ਆਪਾਂ ਸਤਸੰਗ ਸਤਸੰਗ ਲਈ ਕੋਈ ਬਹੁਤੀ ਵੱਡੀ ਭੀੜ ਇਕੱਠੀ ਕਰਨੀ ਹੁੰਦੀ ਆ, ਕੋਈ ਤਿੰਨ ਚਾਰ ਸੌ ਪੰਜ ਸੌ ਬੰਦਾ ਇਕੱਠਾ ਹੋਵੇ, ਦੋ ਬੰਦੇ ਵੀ ਰਲ ਕੇ ਸਤਸੰਗ ਗੁਰੂ ਪਿਆਰਿਓ ਕਰ ਸਕਦੇ ਆ। ਯਾਨੀ ਕਿ ਸੱਚ ਬੋਲਣਾ ਹੀ ਸਤਸੰਗ ਹੈ ਗੁਰੂ ਪਿਆਰਿਓ। ਪਰ ਅੱਜ ਕੱਲ੍ਹ ਸੱਚ ਸੁਣਦਾ ਕੌਣ ਆ? ਸੱਚ ਨੂੰ ਆਪਣੇ ਪਿੰਡੇ ਤੇ ਹੰਢਾਉਂਦਾ ਕੌਣ ਆ? ਵਿਰਲਾ ਵਿਰਲਾ। ਜਿਵੇਂ ਕਿ ਗੁਰੂ ਪਿਆਰਿਓ ਸੂਰਜ ਆ। ਪਹਿਲੇ ਗੱਲ ਸਾਨੂੰ ਸਮਝਣੀ ਪਏਗੀ ਵੀ ਸੱਚ ਹੈ ਕੀ। ਸੱਚ ਇੱਕ ਪ੍ਰਕਾਸ਼ ਆ, ਸੱਚ ਇੱਕ ਸੂਰਜ ਆ। ਜਿਸ ਤਰ੍ਹਾਂ ਸੂਰਜ ਦਾ ਪ੍ਰਕਾਸ਼ ਸਾਡੇ ਕੋਲੋਂ ਝੱਲਿਆ ਨਹੀਂ ਜਾਂਦਾ ਨੰਗੀਆਂ ਅੱਖਾਂ ਨਾਲ, ਉਸੇ ਤਰ੍ਹਾਂ ਹੀ ਗੁਰੂ ਪਿਆਰਿਓ ਲੱਖਾਂ ਕਰੋੜਾਂ ਹਜ਼ਾਰਾਂ ਸੂਰਜਾਂ ਦਾ ਪ੍ਰਕਾਸ਼ ਮਿਲ ਕੇ ਫਿਰ ਸੱਚ ਬਣਦਾ ਆ। ਤੇ ਉਹ ਸੱਚ ਵਿੱਚ ਹਰ ਇੱਕ ਇਨਸਾਨ ਜਾਂ ਜਾਨਵਰ, ਪਸ਼ੂ ਪੰਛੀ ਲਾ ਲਈਏ, ਜਿਹੜਾ ਕੀ ਆ ਆਪਣੀ ਪੇਟ ਦੀ ਖਾਤਰ, ਆਪਣਾ ਪੇਟ ਭਰਨ ਦੀ ਖਾਤਰ ਹੀ ਲੱਗਾ ਹੋਇਆ ਆ। ਰੋਟੀਆਂ ਕਰਕੇ ਆਪਾਂ ਦਿਨ ਰਾਤ ਪਾਪ ਕਮਾ ਰਹੇ ਹਾਂ, ਦਿਨ ਰਾਤ ਬੇਈਮਾਨੀਆਂ ਕਰ ਰਹੇ ਹਾਂ, ਸਿਰਫ ਇੱਕ ਰੋਟੀ ਕਮਾਉਣ ਦੇ ਚੱਕਰ ਵਿੱਚ ਗੁਰੂ ਪਿਆਰਿਓ। ਹਾਲਾਂਕਿ ਗੁਰੂ ਮਹਾਰਾਜ ਨੇ ਸਾਨੂੰ ਰੋਟੀਆਂ ਤੱਕ ਸੀਮਤ ਨਹੀਂ ਕੀਤਾ, ਉਹਨਾਂ ਨੇ ਕਿਹਾ ਕਿ ਆਪਾਂ ਆਪਣੀਆਂ ਜੰਗਾਂ ਲੜਦੇ ਰਹਿਣਾ ਹੈ। ਜੰਗਾਂ ਕਿਹੜੀਆਂ ਆ? ਆਪਣੇ ਅਧਿਕਾਰਾਂ ਲਈ ਜੰਗਾਂ, ਆਪਣੇ ਹੱਕਾਂ ਦੀਆਂ ਜੰਗਾਂ, ਸਾਡੇ ਨਾਲ ਹੋ ਰਹੇ ਧੱਕੇ ਦੀਆਂ ਜੰਗਾਂ ਗੁਰੂ ਪਿਆਰਿਓ। ਜੇਕਰ ਆਪਾਂ ਸੋਚਾਂਗੇ ਵੀ ਮੈਂ ਨਹੀਂ ਬੋਲਣਾ, ਛੱਡੋ ਪਰੇ, ਕੋਈ ਗੱਲ ਨਹੀਂ, ਪਰ ਇਸ ਤਰ੍ਹਾਂ ਗੁਰੂ ਪਿਆਰਿਓ ਨਹੀਂ ਹੋਣਾ, ਆਪਾਂ ਗੁਰੂ ਤੋਂ ਬੇਮੁਖ ਹੋ ਜਾਵਾਂਗੇ। ਜਿੰਨਾ ਚਿਰ ਅਸੀਂ ਗੁਰੂ ਦਾ ਅੰਮ੍ਰਿਤ ਛਕਿਆ ਆ, ਗੁਰੂ ਨੂੰ ਆਪਣਾ ਸਮਝਦੇ ਆ ਗੁਰੂ ਪਿਆਰਿਓ, ਤੇ ਸਾਨੂੰ ਹੱਕ ਅਧਿਕਾਰਾਂ ਲਈ ਬੋਲਣਾ ਚਾਹੀਦਾ, ਆਪਣੇ ਭੈਣ ਭਰਾਵਾਂ ਦੇ ਉੱਤੇ ਹੁੰਦੇ ਜ਼ੁਲਮਾਂ ਦੇ ਖਿਲਾਫ ਲੜਨਾ ਚਾਹੀਦਾ, ਭਾਵੇਂ ਜ਼ੁਲਮ ਛੋਟਾ ਹੋਵੇ ਤੇ ਭਾਵੇਂ ਹੋਵੇ ਵੱਡਾ। ਗੁਰੂ ਪਿਆਰਿਓ, ਜਿਹੜਾ ਇਨਸਾਨ ਆਪਣੇ ਹੱਕ ਅਧਿਕਾਰਾਂ ਲਈ ਬੋਲਦਾ ਨਹੀਂ ਆ ਨਾ, ਉਹ ਮੁਰਦਾ ਆ, ਉਹ ਧਰਤੀ ਤੇ ਤੁਰੀ ਫਿਰਦੀ ਲਾਸ਼ ਆ, ਕਿਉਂਕਿ ਉਹਨੂੰ ਕਿਸੇ ਦੇ ਦੁੱਖ ਦਰਦ ਨਾਲ ਕੋਈ ਵਾਸਤਾ ਹੀ ਨਹੀਂ ਆ। ਤੇ ਜਿਸ ਦੇ ਮਨ 'ਚ ਦਇਆ ਹੀ ਨਹੀਂ ਆ, ਸਬਰ ਨਹੀਂ ਆ, ਸੰਤੋਖ ਨਹੀਂ ਆ, ਨਿਮਰਤਾ ਨਹੀਂ ਆ, ਉਹ ਇਨਸਾਨ ਨਹੀਂ ਹੈਗਾ ਗੁਰੂ ਪਿਆਰਿਓ। ਕਿਉਂਕਿ ਦਇਆ ਜਿਹਦੇ ਅੰਦਰ, ਜਿਹਦੇ ਮਨ ਦੇ ਅੰਦਰ ਦਇਆ ਆ, ਸਮਝੋ ਉਹਦੇ ਹੀ ਅੰਦਰ ਉਹ ਅਕਾਲ ਪੁਰਖ ਪਰਮਾਤਮਾ ਵਾਸ ਕਰਦਾ ਪਿਆ ਆ। ਤੇ ਜਿਹੜਾ ਕਿਸੇ ਦੇ ਦੁੱਖ ਨੂੰ ਵੇਖ ਕੇ, ਕਿਸੇ ਦੇ ਦਰਦ ਨੂੰ ਵੇਖ ਕੇ ਖੁਸ਼ੀ ਮਨਾਉਂਦਾ ਆ, ਉਹਦੇ ਅੰਦਰ ਸ਼ੈਤਾਨ ਆ।
ਤੇ ਜੇਕਰ ਅਸੀਂ ਕਿਸੇ ਦੇ ਦੁੱਖ ਨੂੰ ਵੇਖ ਕੇ ਖੁਸ਼ੀ ਮਨਾਵਾਂਗੇ ਤੇ ਸਾਡੇ ਵੱਲ ਵੀ ਦੁੱਖ ਹੀ ਗੁਰੂ ਪਿਆਰਿਓ ਆਉਣਗੇ। ਸੋ ਆਪਾਂ ਜਿੰਨਾ ਹੋ ਸਕਦਾ ਆ ਉਪਰਾਲਾ ਕਰੀਏ ਕਿ ਆਪਣੇ ਭੈਣ ਭਰਾਵਾਂ ਦੇ, ਆਪਣੇ ਆਂਢੀਆਂ ਗੁਆਂਢੀਆਂ ਦੇ, ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਮਿੱਤਰਾਂ ਦੇ ਦੁੱਖ ਵਿੱਚ ਖੜੀਏ। ਜਿੰਨਾ ਹੋ ਸਕਦਾ ਆ ਆਪਣੇ ਭੈਣ ਭਰਾਵਾਂ ਦੀ ਮਦਦ ਕਰੀਏ ਗੁਰੂ ਪਿਆਰਿਓ। ਗੁਰੂ ਪਿਆਰਿਓ, ਇੱਕ ਮੈਂ ਗੱਲ ਜ਼ਰੂਰ ਕਹਿਣਾ ਚਾਹਾਂਗਾ ਆਪਣੀ ਸਾਰੀ ਸੰਗਤ ਨੂੰ ਕਿ ਆਪਾਂ ਜਿਹੜਾ ਵੀ ਕੰਮ ਕਰਦੇ ਆ, ਕਿਉਂਕਿ ਆਪਾਂ ਸਿੱਖ ਕੌਮ ਪਿੱਛੇ ਕਿਉਂ ਆ? ਪਹਿਲੀ ਗੱਲ ਤੇ ਸਿੱਖ ਬਹੁਤੇ ਪੜ੍ਹਦੇ ਨਹੀਂ ਪਏ। ਉਹ ਬਾਰਾਂ ਪਾਸ ਕਰਕੇ, ਆਈਲਟਸ ਕਰਕੇ ਤੇ ਬਾਹਰ ਜਾਣ ਦੀਆਂ ਤਿਆਰੀਆਂ। ਹਰ ਇੱਕ ਬੰਦੇ ਦੇ ਮਨ 'ਚ ਇਹੋ ਹੀ ਆ ਕਿ ਮੈਂ ਬਾਹਰ ਚਲਾ ਜਾਵਾਂ, ਕਿ ਬਾਹਰ ਪਤਾ ਨਹੀਂ ਕਿੱਡੀ ਕੁ ਵੱਡੀ ਸਗਾਤ ਪਈ ਆ, ਪਤਾ ਨਹੀਂ ਕਿੰਨਾ ਕੁ ਰੁਪਈਆ ਪਿਆ ਆ। ਹਾਲਾਂਕਿ ਜਿਸ ਬੰਦੇ ਕੋਲ ਪੈਸਾ ਆ, ਉਹ ਇੱਥੇ ਵੀ ਆਪਣਾ ਫਿਊਚਰ ਬਣਾ ਸਕਦਾ ਆ, ਇੱਥੇ ਵੀ ਆਪਣੀ ਤਰੱਕੀ ਕਰ ਸਕਦਾ ਆ। ਪਰ ਸਾਡੇ ਸਿਰਾਂ ਤੇ ਇੱਕੋ ਭੂਤ ਸਵਾਰ ਆ ਕਿ ਆਪਾਂ ਬਾਰਾਂ ਕਰੀਏ, ਆਈਲਟਸ ਕਰੀਏ ਤੇ ਬਾਹਰ ਦੇ ਮੁਲਕ ਚਲ ਜਾਈਏ। ਪਰ ਗੁਰੂ ਪਿਆਰਿਓ, ਸਭ ਤੋਂ ਵੱਡੀ ਮੂਰਖਤਾ ਆ, ਕਿਉਂਕਿ ਜੇਕਰ ਅਸੀਂ ਆਪਣੇ ਦੇਸ਼ ਨੂੰ ਛੱਡ ਕੇ ਬਾਹਰ ਜਾ ਕੇ ਧੱਕੇ ਖਾਵਾਂਗੇ ਤੇ ਸਾਡੇ ਤੇ ਬਾਹਰ ਦੇ ਲੋਕ ਆ ਕੇ ਹੀ ਰਾਜ ਕਰਨਗੇ, ਕਿਉਂਕਿ ਅਸੀਂ ਤੇ ਆਪਣੇ ਦੇਸ਼ ਨੂੰ, ਆਪਣੀ ਸਟੇਟ ਨੂੰ, ਆਪਣੇ ਪਿੰਡ ਨੂੰ ਲਵਾਰਸ ਕਰਤਾ, ਤੇ ਲਵਾਰਸ ਨੂੰ ਫਿਰ ਕਿਸੇ ਨਾ ਕਿਸੇ ਨੇ ਤੇ ਗੁਰੂ ਪਿਆਰੇ ਸਾਂਭਣਾ ਹੀ ਹੁੰਦਾ ਆ। ਤੇ ਜਿਹੜਾ ਸਾਂਭੂਗਾ ਉਹ ਰਾਜ ਵੀ ਕਰੂਗਾ, ਤੇ ਫਿਰ ਜਿਹੜਾ ਰਾਜ ਕਰੂਗਾ ਆਪਾਂ ਉਹਦੇ ਆਟੋਮੈਟਿਕਲੀ ਗੁਲਾਮ ਬਣ ਜਾਵਾਂਗੇ। ਇਸ ਕਰਕੇ ਗੁਰੂ ਪਿਆਰਿਓ, ਗੁਲਾਮ ਬਣਨ ਤੋਂ ਚੰਗਾ ਆ ਆਪਾਂ ਨੌਕਰੀ ਦੇ ਚੱਕਰ ਵਿੱਚ ਨਾ ਪਈਏ, ਨੌਕਰੀ ਨਾ ਕਰੀਏ, ਕਿਉਂਕਿ ਨੌਕਰ ਗੁਰੂ ਪਿਆਰਿਓ ਜਿੱਡਾ ਮਰਜ਼ੀ ਵੱਡਾ ਹੋਵੇ, ਨੌਕਰ ਨੌਕਰ ਹੀ ਆ। ਤੇ ਜਿਹੜਾ ਬੰਦਾ ਆਪਣਾ ਕੰਮ ਕਰਦਾ ਆ, ਉਹ ਭਾਵੇਂ ਛੋਟਾ ਵੀ ਬਿਜ਼ਨਸਮੈਨ ਆ, ਭਾਵੇਂ ਵਪਾਰ ਛੋਟਾ ਵੀ ਕਰਦਾ ਆ, ਉਹ ਆਪਣੀ ਮਰਜ਼ੀ ਦਾ ਮਾਲਕ ਆ। ਉਹ ਜਿੱਥੇ ਮਰਜ਼ੀ ਦੁਕਾਨ ਬੰਦ ਕਰਕੇ, ਆਪਣਾ ਕੰਮ ਬੰਦ ਕਰਕੇ ਆ ਜਾ ਸਕਦਾ। ਤੇ ਭਾਵੇਂ ਨੌਕਰ ਛੋਟਾ ਹੋਵੇ, ਉਹਨੂੰ ਪਹਿਲੇ ਚਾਰ ਦਿਨ ਮਾਲਕ ਕੋਲ ਪੁੱਛਣਾ ਪੈਣਾ ਕਿ ਮਾਲਕ ਜੀ, ਮੈਂ ਛੁੱਟੀ ਕਰ ਲਾਂ? ਜੇ ਉਹਨੇ ਕਿਹਾ ਤਾਂ ਤਾਂ ਹੀ ਕਰੇਗਾ, ਵਰਨਾ ਨਹੀਂ ਕਰੇਗਾ। ਇਸੇ ਕਰਕੇ ਆਪਾਂ ਵੱਧ ਤੋਂ ਵੱਧ ਗੁਰੂ ਪਿਆਰਿਓ ਆਪਣੇ ਜਿਹੜੇ ਕੰਮ ਆ ਆਪ ਕਰੀਏ। ਅੱਜ ਸਾਡੀ ਸਟੇਟ ਵਿੱਚ ਆ ਕੇ ਪ੍ਰਵਾਸੀ ਮਜ਼ਦੂਰ ਕਿਉਂ ਕਾਮਯਾਬ ਆ? ਕਿਉਂਕਿ ਉਹ ਆਪਣੇ ਹੱਥੀਂ ਕੰਮ ਕਰਦੇ ਆ, ਉਹ ਕਿਸੇ ਦੇ ਥੱਲੇ ਕੰਮ ਕਰਨਾ ਬਹੁਤਾ ਮਨਜ਼ੂਰ ਨਹੀਂ ਕਰਦੇ। ਪਰ ਆਪਾਂ ਅੱਠ ਦਸ ਹਜ਼ਾਰ ਤਨਖਾਹ ਪਿੱਛੇ ਆਪਣਾ ਸਾਰਾ ਫਿਊਚਰ ਬਰਬਾਦ ਕਰ ਦਿੰਦੇ ਆ। ਖਾਸ ਕਰ ਮੇਰੀਆਂ ਮਾਤਾਵਾਂ ਜਾਂ ਭੈਣਾਂ ਦੇ ਅੱਗੇ ਵੀ ਬੇਨਤੀ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਕੋਈ ਵੀ ਹੱਥ ਦਸਤੀ ਕੰਮ ਸਿਖਾਈਏ, ਸ਼ਰਮ ਨਾ ਕਰੀਏ। ਕੰਮ ਕਰਨ ਵਿੱਚ ਕੋਈ ਸ਼ਰਮ ਨਹੀਂ ਹੈਗੀ, ਕਿਉਂਕਿ ਜਿਹੜਾ ਬੰਦੇ ਨੂੰ ਮਿਹਨਤ ਕਰਨ ਤੋਂ ਸ਼ਰਮ ਆਉਂਦੀ ਆ ਨਾ, ਉਹ ਬੰਦਾ ਕਦੇ ਵੀ ਜ਼ਿੰਦਗੀ 'ਚ ਗੁਰੂ ਪਿਆਰੇ ਤਰੱਕੀ ਨਹੀਂ ਕਰ ਸਕਦਾ। ਕਿਉਂਕਿ ਜਿਹੜਾ ਮਿਹਨਤ ਕਰਨ ਤੋਂ ਸ਼ਰਮ ਆਉਂਦਾ ਆ ਕਿ ਮੈਂ ਆਹ ਕੰਮ ਨਹੀਂ ਕਰਨਾ, ਉਹ ਕੰਮ ਕਰਨਾ ਬੇਕਾਰ ਆ, ਕਿਉਂਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈ। ਕੰਮ ਜਿਹੜੇ ਕੰਮ ਕਰਨ ਨਾਲ ਪੈਸੇ ਆਉਂਦੇ, ਹਾਂ ਕੋਈ ਮਾੜਾ ਕੰਮ ਨਹੀਂ ਕਰਨਾ ਜਿਸ ਨਾਲ ਸਮਾਜ ਨੂੰ ਹਾਨੀ ਪਹੁੰਚਦੀ ਆ, ਧਰਮ ਨੂੰ ਹਾਨੀ ਪਹੁੰਚਦੀ ਆ ਜਾਂ ਬੱਚਿਆਂ ਨੂੰ ਹਾਨੀ ਪਹੁੰਚਦੀ ਆ। ਜਿਹੜਾ ਕੰਮ ਕਰਕੇ, ਭਾਵੇਂ ਛੋਟਾ ਵੀ ਹੋਵੇ, ਜਿਹੜਾ ਕੰਮ ਕਰਕੇ ਸਾਡੇ ਘਰ ਦਾ ਗੁਜ਼ਾਰਾ ਹੁੰਦਾ ਆ, ਆਪਾਂ ਕਰੀਏ। ਆਪਾਂ ਆਰਥਿਕ ਪੱਖੋਂ ਮਜ਼ਬੂਤ ਹੋਈਏ, ਆਪਣੇ ਨਿੱਕੇ ਨਿੱਕੇ ਕੰਮਾਂ ਵਿੱਚ ਪੈ ਕੇ ਆਪਣੇ ਲੋਕਾਂ ਨੂੰ ਵੱਡੇ ਵੱਡੇ ਕਾਰੋਬਾਰ ਬਣਾਈਏ। ਇੱਕ ਦੂਜੇ ਦਾ ਹੱਥ ਫੜੀਏ, ਭਾਈਵਾਲੀਆਂ ਕਰੀਏ, ਇੱਕ ਦੂਜੇ ਨਾਲ ਭਾਈਵਾਲੀ ਕਰਕੇ, ਪਾਰਟਨਰਸ਼ਿਪ ਕਰਕੇ ਆਪਣੇ ਕੰਮ ਨੂੰ ਵੱਧ ਤੋਂ ਵੱਧ ਅੱਗੇ ਤੋਰੀਏ। ਇੱਕ ਦੂਜੇ ਨਾਲ ਈਰਖਾ, ਦਵੈਸ਼ ਭਾਵਨਾ ਗੁਰੂ ਪਿਆਰਿਓ ਨਾ ਰੱਖੀਏ। ਇੱਕ ਗੱਲ ਹੋਰ ਮੈਂ ਆਪਣੇ ਭੈਣ ਭਰਾਵਾਂ ਨੂੰ ਕਹਾਂਗਾ ਕਿ ਆਪਾਂ ਜਿੰਨੇ ਵੀ ਆਪਾਂ ਹੋਰ ਫਜ਼ੂਲ ਖਰਚੀਆਂ ਬੜੀਆਂ ਕਰਦੇ ਆ, ਪਰ ਇੱਕ ਜ਼ਰੂਰ ਖਰਚਾ ਕਰੋ। ਜੇਕਰ ਤੁਹਾਡੀ ਉਮਰ ਚਾਲੀ ਤੋਂ ਥੱਲੇ ਆ ਜਾਂ ਤੁਹਾਡਾ ਵਿਆਹ ਹੋਇਆ, ਤੁਹਾਡੇ ਬੱਚੇ ਵੀ ਆ, ਤੇ ਆਪਣੇ ਬੱਚਿਆਂ ਦੀ L I C policy insurance ਜ਼ਰੂਰ ਕਰਵਾਓ, ਜਿਹੜਾ ਵੀ ਤੁਹਾਨੂੰ ਪਲਾਨ ਚੰਗਾ ਲੱਗਦਾ ਆ। ਕਿਉਂ? ਕਿਉਂਕਿ ਅਸੀਂ ਵੇਖਦੇ ਆ ਜਿਹੜੇ ਅਮੀਰ ਲੋਕ ਆ ਨਾ ਗੁਰੂ ਪਿਆਰਿਓ, ਉਹਨਾਂ ਨੇ ਆਪਣੇ ਬੱਚਿਆਂ ਦੀਆਂ ਇੰਸ਼ੋਰੈਂਸ ਪਾਲਿਸੀਆਂ ਕਰਾਈਆਂ ਹੁੰਦੀਆਂ। ਹਾਲੇ ਕਿ ਉਹ ਲੋਕ ਅਮੀਰ ਆ, ਉਹਨਾਂ ਦੀ ਜੇਬ 'ਚ ਪੈਸੇ ਆ, ਉਹਨਾਂ ਦੇ ਖਾਤੇ 'ਚ ਪੈਸੇ ਆ, ਸਾਰੇ ਪਾਸੇ ਪੈਸੇ ਉਹਨਾਂ ਦੇ ਆਸੇ-ਪਾਸੇ, ਫਿਰ ਵੀ ਉਹਨਾਂ ਨੇ ਲਾਈਫ ਇੰਸ਼ੋਰੈਂਸ ਕਰਾਈ ਹੁੰਦੀ ਆ ਵੀ ਕੱਲ੍ਹ ਨੂੰ ਸਾਨੂੰ ਕੁਝ ਹੋ ਜਾਵੇ ਤੇ ਸਾਡੇ ਬੱਚੇ ਜਿਹੜੇ ਕੀ ਆ ਕਿਤੇ ਧੱਕੇ ਨਾ ਖਾਣ। ਪਰ ਆਪਾਂ ਇੰਨੇ ਮੂਰਖ ਲੋਕ ਆ, ਆਪਾਂ ਹੋਰ ਫਜ਼ੂਲ ਖਰਚੀਆਂ ਕਰਨ ਤੇ ਧਾਰਮਿਕ ਕਰਮ ਕਾਂਡਾਂ 'ਚ ਪੈਸਾ ਵਹਾਉਣ 'ਚ ਅੱਗੇ ਆ, ਪਰ ਆਪਣੇ ਬੱਚਿਆਂ ਦਾ ਫਿਊਚਰ ਬਣਾਉਣ ਵਿੱਚ ਆਪਾਂ ਜਰਾ ਵੀ ਅੱਗੇ ਨਹੀਂ ਗੁਰੂ ਪਿਆਰੇ। ਕਿਉਂ? ਕਿਉਂਕਿ ਗੁਰੂ ਪਿਆਰੇ ਇੱਕ ਗੱਲ ਆ, ਇੱਕ ਅਸਲੀਅਤ ਕਹਾਣੀ ਆ ਇਹ। ਇੱਕ ਬੰਦਾ ਸੀ, ਉਹ ਮਰ ਗਿਆ। ਉਹਦੇ ਇੱਕ ਬੇਟਾ ਸੀ ਤੇ ਬੇਟੀ ਸੀ। ਬੇਟੀ ਪੁਲਿਸ ਅਫਸਰ ਬਣਨਾ ਚਾਹੁੰਦੀ ਸੀ ਤਾਂ ਮੁੰਡਾ ਡਾਕਟਰ ਬਣਨਾ ਚਾਹੁੰਦਾ ਸੀ। ਹੁਣ ਜਦੋਂ ਉਹ ਇਨਸਾਨ ਅਕਾਲ ਚਲਾਣਾ ਕਰ ਗਿਆ ਤੇ ਕੁੜੀ ਵੱਡੀ, ਕੁੜੀ ਨੂੰ ਘਰ ਦੇ ਜ਼ਿੰਮੇਵਾਰੀਆਂ ਪੈ ਗਈਆਂ ਤੇ ਕੁੜੀ ਨੇ ਆਪਣਾ ਸੁਪਨਾ ਤਿਆਗ ਕੇ ਆਪਣੇ ਭਰਾ ਦੀ ਬਾਂਹ ਫੜੀ। ਤੇ ਤੁਹਾਨੂੰ ਪਤਾ ਹੀ ਆ ਕਿ ਜਦੋਂ ਪਿਓ ਜਾਂ ਮਾਤਾ ਗੁਜ਼ਰ ਜਾਂਦੇ ਆ ਤੇ ਬੱਚਿਆਂ ਨੂੰ ਕਿੰਨੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਜੇਕਰ ਉਹੀ ਉਹਦੇ ਪਿਤਾ ਨੇ ਲਾਈਫ ਇੰਸ਼ੋਰੈਂਸ ਕਰਾਈ ਹੁੰਦੀ, ਕਿਉਂਕਿ ਜਾਣਾ ਤੇ ਆਪਾਂ ਸਭ ਨੇ ਆ, ਆਪਾਂ ਕਹਿ ਦਿੰਦੇ ਆ ਕਿ ਜੀਣਾ ਝੂਠ ਆ ਤੇ ਮਰਨਾ ਸੱਚ ਆ, ਤੇ ਫਿਰ ਜੇਕਰ ਅਸੀਂ ਮਰਨਾ ਹੀ ਆ ਤੇ ਆਪਾਂ ਆਪਣੇ ਬੱਚਿਆਂ ਵਾਸਤੇ ਕੁਝ ਕਰਕੇ ਜਾਈਏ, ਆਪਣੇ ਬੱਚਿਆਂ ਵਾਸਤੇ ਕੋਈ ਚਾਰ ਪੈਸੇ ਜੋੜ ਕੇ ਜਾਈਏ। ਮਿਹਨਤ ਨਾਲ ਵੀ ਪੈਸੇ ਜੁੜਦੇ ਆ, ਪਰ ਜੇਕਰ ਅਸੀਂ ਦਿਮਾਗ ਲਾਈਏ ਤੇ ਦਿਮਾਗ ਇਹੋ ਹੀ ਆ ਕਿ ਆਪਣੇ ਬੱਚਿਆਂ ਦੇ ਵੱਧ ਤੋਂ ਵੱਧ ਐਲ I C plan ਕਰੋ, ਇੰਸ਼ੋਰੈਂਸ ਕਰੋ। ਗੁਰੂ ਪਿਆਰਿਓ, ਜਿਹੜਾ ਵੀ ਤੁਹਾਡਾ ਵਾਕਫ ਆ ਕੋਈ ਭੈਣ ਭਰਾ ਲਾਈਫ ਇੰਸ਼ੋਰੈਂਸ ਵਾਲਾ, ਉਹਨੂੰ ਪੁੱਛੋ ਕਿ ਭਾਈ ਸਸਤੇ ਸਸਤਾ ਵਧੀਆ ਤੋਂ ਵਧੀਆ ਪਲਾਨ ਕਿਹੜਾ ਆ। ਜੇਕਰ ਤੁਹਾਨੂੰ ਕੁਝ ਹੋ ਜਾਂਦਾ ਆ ਤੇ ਤੁਹਾਡੇ ਬੱਚੇ ਜਿਹੜੇ ਆਉਣ ਵਾਲਾ ਭਵਿੱਖ ਆ ਉਹ ਤਬਾਹ ਨਹੀਂ ਹੋਏਗਾ। ਵੈਸੇ ਸਤਿਗੁਰ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਹੀ ਬਖਸ਼ੇ, ਪਰ ਆਉਣ ਵਾਲੇ ਸਮੇਂ ਦਾ ਸਾਨੂੰ ਨਹੀਂ ਪਤਾ, ਕਿਉਂਕਿ ਮੌਤ ਸਾਡੇ ਸਿਰ ਤੇ, ਸਾਰਿਆਂ ਦੇ ਸਿਰ ਤੇ ਮੰਡਰਾਉਂਦੀ ਪਈ ਆ, ਭਾਵੇਂ ਕਿਸੇ ਨੂੰ ਦਿਖੇ ਤੇ ਭਾਵੇਂ ਕਿਸੇ ਨੂੰ ਨਾ ਦਿਖੇ, ਉਹ ਸਾਡੇ ਸਿਰ ਤੇ ਹਮੇਸ਼ਾ ਮੰਡਰਾਉਂਦੀ ਪਈ ਆ। ਇਸ ਕਰਕੇ ਮੌਤ ਦੇ ਖੌਫ ਵਿੱਚ ਰਹੀਏ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਹੀ ਆ ਜਿਹੜਾ ਨਿਰਭਉ ਤੇ ਨਿਰਵੈਰ ਆ। ਇਨਸਾਨ ਤੇ ਨਿਰਭਉ ਨਿਰਵੈਰ ਨਹੀਂ ਹੈਗਾ।
ਇਸ ਕਰਕੇ ਆਪਾਂ ਖੌਫ ਰੱਖੀਏ ਮੌਤ ਦਾ। ਜੇਕਰ ਸਾਨੂੰ ਮੌਤ ਦਾ ਖੌਫ ਆ ਗਿਆ ਤੇ ਆਪਾਂ ਦਿਨ ਪ੍ਰਤੀ ਦਿਨ ਤਰੱਕੀਆਂ ਕਰਾਂਗੇ। ਆਪਾਂ ਆਪਣੇ ਬੱਚਿਆਂ ਦਾ ਫਿਊਚਰ ਸੋਚੀਏ, ਜਿੰਨਾ ਹੋ ਸਕਦਾ ਆ ਆਪਣੇ ਬੱਚਿਆਂ ਨੂੰ ਤਰੱਕੀਆਂ ਵੱਲ ਲੈ ਕੇ ਜਾਈਏ। ਜਿਹੜੀ ਵੀ ਚੀਜ਼ ਸਿੱਖੇ, ਸਿੱਖ ਕੇ ਸਾਡੇ ਬੱਚੇ ਤਰੱਕੀ ਕਰਦੇ ਆ, ਉਹਦੇ ਵੱਲ ਆਪਾਂ ਕਦਮ ਵਧਾਈਏ। ਗੁਰੂ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਆਓ ਗੱਜ ਕੇ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।